ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਯੁੱਧ ਹੋਇਆ ਸੀ ਤਾਂ ਭਾਈ ਕਨ੍ਹਈਆ, ਜਿਨ੍ਹਾਂ ਨੇ ਮੋਢੇ ਦੇ ਵਿੱਚ ਮਸ਼ਕ ਪਾ ਕੇ ਦੁਸ਼ਮਣਾਂ ਨੂੰ ਵੀ ਜਿਹੜਾ ਪਾਣੀ ਪਿਲਾਇਆ ਸੀ, ਆਪਣੇ ਹੱਥੀਂ ਹਰਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਸਾਵੀਂ ਤਸਵੀਰ ਬਾਬਾ, ਜੋਰਾ ਸਿੰਘ ਜੀ ਕਹੇ ਤੂਫਾਨ ਵੇਲਾ, ਧੰਨ ਧੰਨ ਸਾਈਂ ਮੀਆਂ ਮੀਰ ਬਾਬਾ। ਠੰਡੇ ਬੁਰਜ ਦੇ ਵਿੱਚ ਜਦ ਕੈਦ ਕੀਤੇ, ਮਾਤਾ ਗੁਜਰੀ ਮਾਸੂਮ ਜਿਹੇ ਬਾਲ ਦੋਵੇਂ, ਆਪਾਂ ਦਾਦੀ ਮਾਂ ਇੱਥੇ ਹਾਂ ਕਿਉਂ ਆਏ, ਵਾਰ-ਵਾਰ ਇਹ ਕਰਨ ਸਵਾਲ ਦੋਵੇਂ। ਜੰਗ ਦੇ ਮੈਦਾਨ ਵਿੱਚ ਮੋਢੇ 'ਚ ਮਸ਼ਕ ਪਾਈ, ਸਿੱਖ ਦਸ਼ਮੇਸ਼ ਦਾ ਨਜ਼ਰ ਜੋ ਹੈ ਆ ਰਿਹਾ, ਨਾਮ ਹੈ ਕਨ੍ਹਈਆ, ਕੀਤਾ ਬਾਣੀ ਤੇ ਅਮਲ ਜੀ ਨੇ, ਆਪਣੇ ਪਾਏ ਦਾ ਹੈ ਫਰਕ ਮਿਟਾ ਰਿਹਾ। ਸਿੱਖਾਂ ਅਤੇ ਮੋਮਨਾਂ 'ਚ ਦਿਸੇ ਨਾ ਫਰਕ ਉਹਨੂੰ, ਧੰਨ ਸਿੱਖੀ ਪਾਣੀ ਦੋਹਾਂ ਧਿਰਾਂ ਨੂੰ ਪਿਲਾ ਰਿਹਾ। ਹਰ ਇੱਕ ਵਿੱਚ ਉਹਨੂੰ ਗੁਰੂ ਦਾ ਸਰੂਪ ਦਿਸੇ, ਤੂੰ ਹੀ ਤੂੰ ਦੀ ਬਹਿਲਿਆ ਹੈ ਇੱਕੋ ਰੱਟ ਲਾ ਰਿਹਾ। ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਯੁੱਧ ਹੋਇਆ ਸੀ ਤਾਂ ਭਾਈ ਕਨ੍ਹਈਆ, ਜਿਨ੍ਹਾਂ ਨੇ ਮੋਢੇ ਦੇ ਵਿੱਚ ਮਸ਼ਕ ਪਾ ਕੇ ਦੁਸ਼ਮਣਾਂ ਨੂੰ ਵੀ ਜਿਹੜਾ ਪਾਣੀ ਪਿਲਾਇਆ ਸੀ, ਤਾਂ ਉਦੋਂ ਫਰਕ ਉਹਨਾਂ ਨੇ ਮਿਟਾਇਆ ਸੀਗਾ ਜਾਤਾਂ ਪਾਤਾਂ ਦਾ, ਕਿ ਚਾਹੇ ਵੈਰੀ ਹੈ ਤਾਂ ਉਹਨੂੰ ਵੀ ਜਿਹੜਾ ਉਹਨਾਂ ਨੇ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਸੀ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਤੋਂ ਹਰਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ, ਪੰਜਵੇਂ ਗੁਰਾਂ ਦਾ ਕੀਤਾ ਦੀਦਾਰ ਇਸ ਨੇ, ਕੱਲੇ ਮੋਮਨਾਂ ਦਾ ਨਹੀਂ ਸੀ ਪੀਰ ਬਾਬਾ। ਰੱਬੀ ਰੰਗ ਦੇ ਵਿੱਚ ਰੰਗਿਆ ਜੋ ਮਹਾਪੁਰਸ਼ ਦਰਵੇਸ਼ ਫਕੀਰ ਬਾਬਾ, ਆਪਣੇ ਹੱਥੀਂ ਹਰਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਸਾਵੀਂ ਤਸਵੀਰ ਬਾਬਾ, ਜੋਰਾ ਸਿੰਘ ਜੀ ਕਹੇ ਤੂਫਾਨ ਵੇਲਾ, ਧੰਨ ਧੰਨ ਸਾਈਂ ਮੀਆਂ ਮੀਰ ਬਾਬਾ। ਠੰਡੇ ਬੁਰਜ ਦੇ ਵਿੱਚ ਜਦ ਕੈਦ ਕੀਤੇ, ਮਾਤਾ ਗੁਜਰੀ ਮਾਸੂਮ ਜਿਹੇ ਬਾਲ ਦੋਵੇਂ, ਆਪਾਂ ਦਾਦੀ ਮਾਂ ਇੱਥੇ ਹਾਂ ਕਿਉਂ ਆਏ, ਵਾਰ-ਵਾਰ ਇਹ ਕਰਨ ਸਵਾਲ ਦੋਵੇਂ। ਕਿਹਾ ਦਾਦੀ ਨੇ ਭਾਵੇਂ ਬਲਵਾਨ ਡਾਢੀ, ਕੋਈ ਨਾ ਸਕੇ ਇਸ ਨੂੰ ਟਾਲ ਬੇਟਾ, ਇਹ ਤਾਂ ਸਿਰਫ ਪ੍ਰਮਾਤਮਾ ਜਾਣਦਾ ਹੈ ਕੀ ਹੋਣਾ ਅਸਾਂ ਦੇ ਨਾਲ ਬੇਟਾ। ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਯੁੱਧ ਹੋਇਆ ਸੀ ਤਾਂ ਭਾਈ ਕਨ੍ਹਈਆ, ਜਿਨ੍ਹਾਂ ਨੇ ਮੋਢੇ ਦੇ ਵਿੱਚ ਮਸ਼ਕ ਪਾ ਕੇ ਦੁਸ਼ਮਣਾਂ ਨੂੰ ਵੀ ਜਿਹੜਾ ਪਾਣੀ ਪਿਲਾਇਆ ਸੀ, ਆਪਣੇ ਹੱਥੀਂ ਹਰਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਸਾਵੀਂ ਤਸਵੀਰ ਬਾਬਾ, ਜੋਰਾ ਸਿੰਘ ਜੀ ਕਹੇ ਤੂਫਾਨ ਵੇਲਾ, ਧੰਨ ਧੰਨ ਸਾਈਂ ਮੀਆਂ ਮੀਰ ਬਾਬਾ। ਠੰਡੇ ਬੁਰਜ ਦੇ ਵਿੱਚ ਜਦ ਕੈਦ ਕੀਤੇ, ਮਾਤਾ ਗੁਜਰੀ ਮਾਸੂਮ ਜਿਹੇ ਬਾਲ ਦੋਵੇਂ, ਆਪਾਂ ਦਾਦੀ ਮਾਂ ਇੱਥੇ ਹਾਂ ਕਿਉਂ ਆਏ, ਵਾਰ-ਵਾਰ ਇਹ ਕਰਨ ਸਵਾਲ ਦੋਵੇਂ। ਜੰਗ ਦੇ ਮੈਦਾਨ ਵਿੱਚ ਮੋਢੇ 'ਚ ਮਸ਼ਕ ਪਾਈ, ਸਿੱਖ ਦਸ਼ਮੇਸ਼ ਦਾ ਨਜ਼ਰ ਜੋ ਹੈ ਆ ਰਿਹਾ, ਨਾਮ ਹੈ ਕਨ੍ਹਈਆ, ਕੀਤਾ ਬਾਣੀ ਤੇ ਅਮਲ ਜੀ ਨੇ, ਆਪਣੇ ਪਾਏ ਦਾ ਹੈ ਫਰਕ ਮਿਟਾ ਰਿਹਾ। ਸਿੱਖਾਂ ਅਤੇ ਮੋਮਨਾਂ 'ਚ ਦਿਸੇ ਨਾ ਫਰਕ ਉਹਨੂੰ, ਧੰਨ ਸਿੱਖੀ ਪਾਣੀ ਦੋਹਾਂ ਧਿਰਾਂ ਨੂੰ ਪਿਲਾ ਰਿਹਾ। ਹਰ ਇੱਕ ਵਿੱਚ ਉਹਨੂੰ ਗੁਰੂ ਦਾ ਸਰੂਪ ਦਿਸੇ, ਤੂੰ ਹੀ ਤੂੰ ਦੀ ਬਹਿਲਿਆ ਹੈ ਇੱਕੋ ਰੱਟ ਲਾ ਰਿਹਾ।
ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਯੁੱਧ ਹੋਇਆ ਸੀ ਤਾਂ ਭਾਈ ਕਨ੍ਹਈਆ, ਜਿਨ੍ਹਾਂ ਨੇ ਮੋਢੇ ਦੇ ਵਿੱਚ ਮਸ਼ਕ ਪਾ ਕੇ ਦੁਸ਼ਮਣਾਂ ਨੂੰ ਵੀ ਜਿਹੜਾ ਪਾਣੀ ਪਿਲਾਇਆ ਸੀ, ਤਾਂ ਉਦੋਂ ਫਰਕ ਉਹਨਾਂ ਨੇ ਮਿਟਾਇਆ ਸੀਗਾ ਜਾਤਾਂ ਪਾਤਾਂ ਦਾ, ਕਿ ਚਾਹੇ ਵੈਰੀ ਹੈ ਤਾਂ ਉਹਨੂੰ ਵੀ ਜਿਹੜਾ ਉਹਨਾਂ ਨੇ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਸੀ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਤੋਂ ਹਰਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ, ਪੰਜਵੇਂ ਗੁਰਾਂ ਦਾ ਕੀਤਾ ਦੀਦਾਰ ਇਸ ਨੇ, ਕੱਲੇ ਮੋਮਨਾਂ ਦਾ ਨਹੀਂ ਸੀ ਪੀਰ ਬਾਬਾ। ਰੱਬੀ ਰੰਗ ਦੇ ਵਿੱਚ ਰੰਗਿਆ ਜੋ ਮਹਾਪੁਰਸ਼ ਦਰਵੇਸ਼ ਫਕੀਰ ਬਾਬਾ, ਆਪਣੇ ਹੱਥੀਂ ਹਰਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਸਾਵੀਂ ਤਸਵੀਰ ਬਾਬਾ। ਜੋਰਾ ਸਿੰਘ ਜੀ ਕਹੇ ਤੂਫਾਨ ਵੇਲਾ, ਧੰਨ ਧੰਨ ਸਾਈਂ ਮੀਆਂ ਮੀਰ ਬਾਬਾ। ਠੰਡੇ ਬੁਰਜ ਦੇ ਵਿੱਚ ਜਦ ਕੈਦ ਕੀਤੇ ਮਾਤਾ ਗੁਜਰੀ ਮਾਸੂਮ ਜਿਹੇ ਬਾਲ ਦੋਵੇਂ, ਆਪਾਂ ਦਾਦੀ ਮਾਂ ਇੱਥੇ ਹਾਂ ਕਿਉਂ ਆਏ, ਵਾਰ ਵਾਰ ਇਹ ਕਰਨ ਸਵਾਲ ਦੋਵੇਂ। ਕਿਹਾ ਦਾਦੀ ਨੇ ਭਾਵੇਂ ਬਲਵਾਨ ਡਾਢੀ, ਕੋਈ ਨਾ ਸਕੇ ਇਸ ਨੂੰ ਟਾਲ ਬੇਟਾ, ਇਹ ਤਾਂ ਸਿਰਫ ਪ੍ਰਮਾਤਮਾ ਜਾਣਦਾ ਹੈ ਕੀ ਹੋਣਾ ਅਸਾਂ ਦੇ ਨਾਲ ਬੇਟਾ।